ਉੱਥੇ ਗਏ ਬਈ ਪੰਜ ਸੱਤ ਜਾਣੇ, ਪਹਿਲੇ ਵੀਡੀਓ ਤਿਆਰ ਕਰੀ ਬੈਠੇ ਸੀ ਐ, ਜਿਵੇਂ ਦੀਪ ਦੇ ਨਹੀਂ ਮਗਰ ਪੈ ਗਏ ਉਦੋਂ, ਦੀਪ ਦੇ ਮਗਰ ਪਏ ਤੇ ਮਗਰ ਵੀਡੀਓ ਬਣਾ ਲਈ, ਭੱਜ ਗਿਆ ਉਹ, ਭੱਜ ਗਿਆ ਉਹ। ਪਹਿਲੇ ਵੀਡੀਓ ਤਿਆਰ ਤੇ ਮੈਂ ਤਾਕੀ ਖੋਲ ਕੇ ਉਤਰਿਆ। ਮੈਂ ਦੱਸੋ ਯਾਰ, ਮੈਂ ਤੁਹਾਨੂੰ ਇਹੀ ਕਹਿਣਾ ਵੀ ਜੇ ਮਸ਼ੀਨ ਆਪਾਂ ਇੱਥੇ ਮੰਗਾਉਣੀ ਹੈ ਤਾਂ ਆਪਾਂ ਇੱਥੇ ਬੈਠੇ ਰਹੋ, ਜੇ ਆਪਣੇ ਕੋਲ ਰਾਤ ਨੂੰ ਪੈਣ ਦਾ ਪ੍ਰਬੰਧ ਹੈਗਾ। ਨਹੀਂ, ਉਹ ਕਹਿੰਦੇ ਸੀ ਮਸ਼ੀਨ ਉੱਥੇ ਮਨਜੀਤ ਨਿਆਲ ਪਿੰਡ ਤੋਂ ਸਾਡੇ ਜਥੇਬੰਦੀ ਦਾ ਆਗੂ ਹੈ, ਉਹਦੇ ਘਰੇ ਅਸੀਂ ਮਸ਼ੀਨ ਪਹੁੰਚਾ ਦਿੰਦੇ ਹਾਂ ਵੀ ਆਹ ਜਿਹੜਾ ਤੁਹਾਡਾ ਇੱਥੋਂ ਵਾਲਾ ਚੌਂਕ ਹੈ ਖਾਲੀ ਕਰਕੇ ਦੂਜੇ ਚੌਂਕ ਤੇ ਵਗ ਜਾਓ। ਇੱਥੋਂ ਦੀ ਮਸ਼ੀਨ ਲੰਘਾਉਣੀ ਅਸੀਂ, ਜੇ ਇੱਥੋਂ ਦੀ ਹੁਣ ਲੰਘਾਵਾਂਗੇ ਤਾਂ ਫਿਰ ਕਲੇਸ਼ ਖੜਾ ਹੋਊਗਾ। ਹੁਣ ਪਤਾ ਨਹੀਂ, ਮੈਂ ਸਮਝ ਨਹੀਂ ਰਿਹਾ ਵੀ ਕੌਣ ਉਹ ਲੋਕ ਨੇ, ਉਹ ਸਰਕਾਰ ਦੇ ਪਲਾਨ ਕੀਤੇ ਹੋਏ ਲੋਕ ਨੇ ਜਾਂ ਕਈ ਵਾਰੀ ਉਹੀ ਮਸ਼ਹੂਰੀ ਲੈਣੀ ਹੁੰਦੀ ਹੈ ਵੀ ਫਲਾਣੇ ਬੰਦੇ ਨੂੰ ਘੇਰ ਲਿਆ ਜੀ, ਫਲਾਨਾ ਭਜਾ ਲਿਆ ਜੀ। ਦੀਪ ਦੇ ਮਗਰ ਕਿੰਨਾ ਚਿਰ ਪਏ ਰਹੇ ਉਦੋਂ, ਇਹ ਪਲੈਟੀਨਾ ਲੈ ਕੇ ਭੱਜ ਗਿਆ, ਮੋਟਰਸਾਈਕਲ ਲੈ ਕੇ ਭੱਜ ਗਿਆ, ਹੋਇਆ ਕਿ ਨਹੀਂ ਹੋਇਆ?
ਬਿਲਕੁਲ ਜੀ, ਸਹੀ ਹੈ, ਸੱਚ ਆ।
ਸੋ ਮੈਨੂੰ ਵੀ ਐਂ ਲੱਗਿਆ, ਮੈਂ ਯਾਰ ਜੇ ਬੰਦੇ ਨੇ ਉਹਨਾਂ ਨਾਲ ਗੱਲ ਕਰਨੀ ਹੁੰਦੀ ਤਾਂ ਬਹਿ ਕੇ ਗੱਲ ਕਰਦੇ ਯਾਰ, ਜਾਂ ਮੈਨੂੰ ਬਾਹਰ ਮੈਨੂੰ ਗੱਡੀ ਚੋਂ ਨਿਕਲ ਜਾਂਦਾ ਬੰਦਾ ਉਦੋਂ ਖੜ ਕੇ ਗੱਲ ਕਰ ਲੈਂਦੇ। ਮੈਨੂੰ ਤਾਂ ਗੱਲ ਮੈਂ ਵਿੱਚ ਹੀ ਬੈਠਾ, ਪਹਿਲੀ ਵੀਡੀਓ ਸ਼ੁਰੂ ਕਰ ਲਈ। ਮੈਂ ਕਿਹਾ ਵੀ ਤੂੰ ਸੁਣਿਆ ਹੋਣਾ। ਮੈਂ ਕਿਹਾ ਬਾਈ ਵੀਡੀਓ ਨਾ ਬਣਾਓ ਯਾਰ, ਗੱਲ ਤਾਂ ਕਰ ਲਓ, ਗੱਲ ਕੀ ਹੈ। ਸੋ ਭਾਈ ਇਹੋ ਜਿਹੀਆਂ ਗੱਲਾਂ ਤੋਂ ਵੀ ਗੁਰੇਜ਼ ਕਰਿਓ, ਜੇ ਇਹੋ ਜਿਹੇ ਬੰਦੇ ਵੀ ਵੜਦੇ ਆ, ਆਪਦੇ ਬੰਦੇ ਦੇ ਖਿਲਾਫ ਨਾ ਮਾਹੌਲ ਖੜਾ ਕਰਿਆ ਕਰੋ। ਲੜਨ ਵਾਲੇ ਤੁਹਾਡੇ ਕੋਲ ਰਹਿ ਕਿੰਨੇ ਗਏ ਆ?
ਫਾਇਰ ਦੀ ਗੱਲ ਕੀ ਹੋਈ ਹੈ ਕੱਲ?
ਫਾਇਰ ਦੀ ਵੀ ਸੁਣ ਲਓ ਬਾਈ। ਜਦੋਂ ਮਾਹੌਲ ਇੰਨਾ ਬਣ ਗਿਆ ਨਾ, ਰਾਤ ਨੂੰ ਦਾਰੂ ਪੀਤੀ ਬੰਦਿਆਂ ਦੀ, ਡਾਂਗਾਂ ਚੱਕੀਆਂ ਉਹਨਾਂ ਦੇ ਕੋਲ, 100 150 ਬੰਦਾ ਇੱਕ ਗੱਡੀ ਤੇ ਚੜ੍ਹ ਗਿਆ ਆ ਕੇ ਤਾਂ ਫਿਰ ਉਹ ਸਿਕਿਉਰਿਟੀ ਨੇ ਫਾਇਰ ਕੀਤੇ ਆ। ਜੋ ਉੱਥੇ ਕਹਾਣੀ ਹੋਈ ਆ। ਹਾਂ ਹਾਂ, ਮੇਰੇ ਬੰਦੇ ਨਹੀਂ ਚਲਾਇਆ, ਮੈਂ ਕਦੋਂ ਕਹਿਣਾ, ਮੈਂ ਇਹ ਨਹੀਂ ਕਹਿੰਦਾ ਵੀ ਉੱਥੇ ਕੋਈ ਹੋਰ ਆ ਕੇ ਫਾਇਰ ਕਰ ਗਿਆ। ਜਦੋਂ ਸਾਡੇ ਉੱਤੇ ਗੱਡੀਆਂ ਨਹੀਂ ਚੜ੍ਹਦੇ ਆ ਕੇ ਬੰਦੇ, ਹੁਣ ਇੰਨਾ ਭਾਈ ਹਜੂਮ ਇੱਥੇ ਖੜਾ ਹੈ, ਡਾਂਗਾਂ ਲੈ ਕੇ ਮੇਰੇ ਦਾਲੇ ਹੋ, ਕੀ ਕਰੂਗਾ ਬਾਈ ਬੰਦਾ, ਕਰੂ ਕੀ? ਫਿਰ ਯਾਰ ਮੈਨੂੰ ਦੱਸੋ, ਮੈਂ ਤਾਂ ਚੱਲ ਕੇ ਇੱਥੋਂ ਗਿਆ ਉੱਥੇ 2 ਘੰਟੇ ਕਿੰਨੀ ਵਾਰ ਇੱਥੇ ਬੈਠੇ, ਰਾਤ ਦਾ ਟਾਈਮ ਹੈ। ਮੈਂ ਕਿਹੜਾ ਉੱਥੇ ਆਪਦੀ ਖਾਤਰ, ਮੈਂ ਉਹਨਾਂ ਨੂੰ ਕਹਿੰਦਾ ਸੁਨੇਹਾ ਆਇਆ, ਮੈਂ ਤਾਂ ਗਿਆ ਵੀ ਬਾਈ ਆਹ ਮਸ਼ੀਨ ਘੇਰ ਲਈ, ਮੈਂ ਯਾਰ ਮੈਂ ਆ ਗਿਆ। ਜੇ ਮੈਂ ਕਹਿੰਦਾ ਮੈਂ ਬਾਈ ਸ਼ੰਭੂ ਬੈਠਾ, ਮੇਰੇ ਹੀ ਗਲ ਪੈਂਦੇ ਆ। ਸੋ ਇਸ ਕਰਕੇ ਸਾਰਾ ਮਾਹੌਲ ਇੰਨਾ ਤਣਾਅਪੂਰਨ ਸੀ ਉਸ ਵੇਲੇ, ਰਾਤ ਦਾ ਟਾਈਮ, ਦਾਰੂ ਹਰੇਕ ਦੀ ਪੀਤੀ, ਜਿਹਨੂੰ ਮੈਂ ਸਮਝਾਵਾਂ ਗਲ ਪਵੇ। ਇੱਥੇ ਮਾਝਾ ਜ਼ਿਆਦੇ ਆ, ਉੱਧਰ ਸਾਡੇ ਵਾਲੇ ਜ਼ਿਆਦੇ ਆ। ਤੁਸੀਂ ਜਿਹੜੇ ਘੱਟ ਪੀਂਦੇ ਹੋ, ਸਾਡੇ ਦਾ ਪੰਦਰ ਪਤਾ ਨਹੀਂ। ਸੋ ਇਸ ਕਰਕੇ ਤਾਂ ਮੈਂ ਤੁਹਾਨੂੰ ਕਹਿਣਾ ਬਾਈ, ਜਿਹੜਾ ਬੰਦਾ ਇੱਥੇ ਆਉਂਦਾ, ਸਾਡੇ ਵਖਰੇਵੇਂ ਹੋਣਗੇ, ਕੋਈ ਗੱਲ ਨਹੀਂ, ਮਗਰੋਂ ਨਜਿੱਠੇ ਜਾਣਗੇ। ਇਹ ਗੱਲ ਮੈਂ ਦਿੱਲੀ, ਤੁਸੀਂ ਦੇਖੋ ਯਾਰ, ਮੈਨੂੰ 26 ਜਨਵਰੀ ਨੂੰ ਸਟੇਜ ਤੋਂ ਗਦਾਰ ਲਾ ਲਿਆ ਵੀ ਲੱਖਾ ਤੇ ਦੀਪ ਗਦਾਰ ਆ।
ਦੋਨਾਂ ਨੂੰ ਗੱਦਾਰ ਕਿਹਾ ਗਿਆ। ਮੇਰੇ ਮੂੰਹ ਦੇ ਵਿੱਚੋਂ ਸ਼ਬਦ ਸੁਣਿਆ ਤੁਸੀਂ ਹਾਲ ਤੱਕ ਮੈਂ ਕਿਸੇ ਆਗੂ ਦੇ ਖਿਲਾਫ, ਜਥੇਬੰਦੀ ਦੇ ਖਿਲਾਫ ਬੋਲਿਆ ਹੋਵਾਂ? ਕਹਿੰਦੇ ਮੈਂ ਇੱਕੋ ਹੀ ਗੱਲ ਜਾਣਦਾ, ਮੇਰੀ ਸੋਚ ਉਸ ਵੇਲੇ ਵੀ ਇਹੀ ਸੀ ਤੇ ਅੱਜ ਵੀ ਇਹੀ ਹੈ। ਉਦੋਂ ਹੀ ਮੈਨੂੰ ਇਹ ਲੱਗਦਾ ਵੀ ਮੈਂ ਜੇ ਪੰਜਾਬ ਹਾਰ ਗਿਆ, ਪੰਜਾਬ ਨੇ ਮੁੜ ਕੇ ਉੱਠਣਾ ਨਹੀਂ। ਅੱਜ ਵੀ ਮੈਂ ਸੋਚਦਾ ਵੀ ਜੇ ਪੰਜਾਬ ਦਾ ਇੱਥੇ ਨੁਕਸਾਨ ਹੋ ਗਿਆ ਨਾ, ਪੰਜਾਬ ਨੇ 5-10 ਸਾਲ ਮੁੜ ਕੇ ਉੱਠਣਾ ਨਹੀਂ। ਮਨੋਬਲ ਟੁੱਟ ਜਾਣਾ ਲੋਕਾਂ ਦਾ। ਤਾਂ ਮੈਂ ਸਾਰੀਆਂ ਗੱਲਾਂ, ਕਿਸੇ ਬੰਦੇ ਨੂੰ ਸਟੇਜ ਤੋਂ ਖੜ੍ਹ ਕੇ ਗੱਦਾਰ ਕਿਹਾ ਗਿਆ ਹੋਵੇ ਤੇ ਬੰਦਾ ਅੰਦਰ ਹੀ ਪੀ ਜੇ ਗੱਲ ਯਾਰ, ਤੁਸੀਂ ਇੰਨੇ ਖੜੇ, ਕਿਸੇ ਨੂੰ ਕਹਿਣ ਬੰਦਾ ਕਿੰਨਾ ਰਿਐਕਟ ਕਰਦਾ ਅੱਗੇ। ਗੁੱਸਾ ਹਰ ਬੰਦੇ ਨੂੰ ਆਉਂਦਾ ਨਾ।
ਇਹ ਜੀ ਲੰਗਰ ਵਾਲੇ।
ਪਰ ਮੈਂ ਇੱਕੋ ਕਹਿਣਾ ਕਿ ਇਹ ਲੜਾਈ ਬਈ ਪੰਜਾਬ ਦੇ ਸੰਦਰਭ ਚ ਆ, ਸਾਡੀ ਸੱਭਿਅਤਾ ਨੂੰ, ਵਿਰਾਸਤ ਨੂੰ ਬਚਾਉਣ ਦੀ ਲੜਾਈ ਹੈ। ਤੁਹਾਡੇ ਇਕੱਲੀਆਂ ਜ਼ਮੀਨਾਂ ਤੇ ਨਹੀਂ, ਤੁਹਾਡੀ ਬੋਲੀ ਤੇ, ਤੁਹਾਡੇ ਇਤਿਹਾਸ ਤੇ, ਤੁਹਾਡੇ ਪਾਣੀਆਂ ਤੇ, ਤੁਹਾਡੀ ਕੁੱਲ ਚੀਜ਼ ਤੇ ਹਮਲਾ ਹੈ।